ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਹਾਏ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਉਸ ਸਰਕਾਰ ਨੇ ਸਾਨੂੰ ਇੱਕੀ ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਕਰਨ ਤੋਂ ਜਿਹੜਾ ਉਹ ਮਨਾ ਕੀਤਾ ਹੈ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕੀ ਵਾਰ ਰੂਟੀਨ 'ਚ ਜਦੋਂ ਅਸੀਂ ਚੰਡੀਗੜ੍ਹ ਗਏ ਆ, ਉੱਥੋਂ ਪਹੁੰਚਣ ਤੇ ਸਾਨੂੰ ਵਾਪਸ ਮੋੜਿਆ ਜਾਂਦਾ ਹੈ। ਕਦੇ ਕਹਿ ਦਿੱਤਾ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਅੱਜ ਕਿਤੇ ਬਾਹਰ ਗਏ ਨੇ, ਕਦੇ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਕਦੇ ਕਿਸੇ ਹੋਰ ਕਾਰਨ ਕਰਕੇ ਜਿਹੜਾ ਉਹ ਮੀਟਿੰਗਾਂ ਕਰਨ ਤੋਂ ਮੁੱਕਰੇ ਹੈ।
ਮੰਗਾਂ ਨਹੀਂ ਮੰਨਦਾ, ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੀਐਮ ਸਾਹਿਬ ਸਾਡੇ ਨਾਲ ਟੇਬਲ ਟਾਕਿੰਗ ਨਹੀਂ ਕਰਦੇ, ਗੱਲਬਾਤ ਨਹੀਂ ਕਰਦੇ, ਆਉਣ ਵਾਲਾ ਟਾਈਮ ਜਿਹੜਾ ਹੈ ਉਹ ਬਹੁਤ ਹੀ ਖਤਰਨਾਕ ਹੋਏਗਾ।
ਸਰ, ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਆ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ 'ਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਪ੍ਰੋਗਰਾਮ ਕੀਤਾ ਜਾ ਰਿਹਾ। ਇਸ ਪ੍ਰੋਗਰਾਮ ਕਰਨ ਦਾ ਜਿਹੜਾ ਸਾਡਾ ਮੇਨ ਮੋਟਿਵ, ਜਿਹੜਾ ਮੇਨ ਮਕਸਦ, ਉਹ ਇਹ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਉਸ ਸਰਕਾਰ ਨੇ ਸਾਨੂੰ ਇੱਕੀ ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਕਰਨ ਤੋਂ ਜਿਹੜਾ ਉਹ ਮਨਾ ਕੀਤਾ ਹੈ। ਇੱਕੀ ਵਾਰ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਸਾਨੂੰ ਲਿਖਤੀ ਮੀਟਿੰਗ ਦਾ ਸੱਦਾ ਆਇਆ ਹੈ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਇੱਕੀ ਵਾਰ ਰੂਟੀਨ 'ਚ ਜਦੋਂ ਅਸੀਂ ਚੰਡੀਗੜ੍ਹ ਗਏ ਆ, ਉੱਥੋਂ ਪਹੁੰਚਣ ਤੇ ਸਾਨੂੰ ਵਾਪਸ ਮੋੜਿਆ ਜਾਂਦਾ ਹੈ। ਕਦੇ ਕਹਿ ਦਿੱਤਾ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਅੱਜ ਕਿਤੇ ਬਾਹਰ ਗਏ ਨੇ, ਕਦੇ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਕਦੇ ਕਿਸੇ ਹੋਰ ਕਾਰਨ ਕਰਕੇ ਜਿਹੜਾ ਉਹ ਮੀਟਿੰਗਾਂ ਕਰਨ ਤੋਂ ਮੁੱਕਰੇ ਹੈ। ਉਸੇ ਲੜੀ ਦੇ ਵਜੋਂ ਹੀ ਹੁਣ ਜਦੋਂ ਜਲੰਧਰ 'ਚ ਜ਼ਿਮਨੀ ਚੋਣਾਂ ਹੋਈਆਂ ਪਿਛਲੇ ਦਿਨਾਂ ਦੇ ਵਿੱਚ ਹੀ, ਉੱਥੇ ਅਸੀਂ ਪੰਜ ਤਰੀਕ ਨੂੰ ਆਪਣਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਉਲੀਕਿਆ ਸੀਗਾ। ਉਸ ਪ੍ਰੋਗਰਾਮ ਦੇ ਡਰ ਦੇ ਸਦਕਾ ਹੀ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਨੇ ਪਹਿਲੀ ਜੁਲਾਈ ਨੂੰ ਹੋਟਲ ਕਬਾਨਾ ਫਗਵਾੜਾ ਦੇ ਵਿਖੇ ਸਾਡੇ ਮੋਰਚੇ ਦੇ ਨਾਲ ਮੀਟਿੰਗ ਕੀਤੀ। ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਇਹ ਗੱਲ ਮੰਨੀ ਕਿ ਅਸੀਂ ਪੰਜਾਬ ਦੇ ਵਿੱਚ ਜਿੰਨੇ ਵੀ ਬੰਦੇ ਕੱਚੇ ਮੁਲਾਜ਼ਮ ਨੇ, ਆਊਟਸੋਰਸ ਮੁਲਾਜ਼ਮ ਨੇ, ਇਨਲਿਸਟਮੈਂਟ ਮੁਲਾਜ਼ਮ ਨੇ, ਜਿਹੜੇ ਠੇਕੇਦਾਰਾਂ ਦੇ ਅੰਡਰ ਕੰਮ ਕਰ ਰਹੇ ਆ, ਕੰਪਨੀਆਂ ਦੇ ਅੰਡਰ ਕੰਮ ਕਰ ਰਹੇ ਆ, ਅਸੀਂ ਉਹ ਸਾਰੇ ਠੇਕੇਦਾਰਾਂ ਨੂੰ, ਸਾਰੀਆਂ ਕੰਪਨੀਆਂ ਨੂੰ ਬਾਹਰ ਕੱਢ ਕੇ ਜਿਹੜੇ ਮੁਲਾਜ਼ਮ ਸਿੱਧੇ ਡਾਇਰੈਕਟ ਡਿਪਾਰਟਮੈਂਟ ਦੇ ਅੰਡਰ ਲਵਾਂਗੇ। ਉਹਨਾਂ ਨੇ ਇੱਕ ਤਰੀਕ ਦੀ ਮੀਟਿੰਗ ਤੋਂ ਬਾਅਦ ਸਾਨੂੰ ਵੀਹ ਤਰੀਕ ਫਿਰ ਦੁਬਾਰਾ ਮੀਟਿੰਗ ਦਾ ਸੱਦਾ ਦਿੱਤਾ ਸੀਗਾ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਵੀਹ ਤਰੀਕ ਨੂੰ ਅਸੀਂ ਤੁਹਾਡੇ ਸਾਰੇ ਡਿਪਾਰਟਮੈਂਟਾਂ ਦੇ ਵਿੱਚੋਂ ਤੁਹਾਡੀਆਂ ਪ੍ਰਪੋਜ਼ਲਾਂ, ਤੁਹਾਡਾ ਡਾਟਾ ਮੰਗਾ ਕੇ ਤੁਹਾਡੇ ਨਾਲ ਵੀਹ ਤਰੀਕ ਨੂੰ ਦੁਬਾਰਾ ਜਿਹੜੀ ਉਹ ਮੀਟਿੰਗ ਕਰਾਂਗੇ।
ਜਦੋਂ ਹੁਣ ਪਿਛਲੀ ਵੀਹ ਤਰੀਕ ਨੂੰ ਮੀਟਿੰਗ ਦਾ ਟਾਈਮ ਆਇਆ, ਐਨ ਮੌਕੇ ਤੇ ਫਿਰ ਆਪਣਾ ਜਿਹੜਾ ਪਿਛਲਾ ਰਵੱਈਆ ਉਹ ਦੁਬਾਰਾ ਰਿਪੀਟ ਕਰਦਿਆਂ ਹੋਇਆ ਮੁੱਖ ਮੰਤਰੀ ਸਾਹਿਬ ਵੱਲੋਂ ਮੀਟਿੰਗ ਜਿਹੜੀ ਕੈਂਸਲ ਕੀਤੀ ਗਈ ਹੈ। ਉਸ ਮੀਟਿੰਗ ਕੈਂਸਲ ਕਰਨ ਦੇ ਵਿਰੋਧ ਦੇ ਵਿੱਚ ਹੀ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਅਸੀਂ ਉਲੀਕਿਆ ਹੈ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਬਹਿ ਕੇ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕੀਤਾ ਤੇ ਅਸੀਂ ਬਹੁਤ ਵੱਡੇ ਪ੍ਰਦਰਸ਼ਨ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੀ ਕਰਨ ਜਾ ਰਹੇ ਹਾਂ, ਜਿਸ ਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਸਰਕਾਰ ਦੀ ਹੋਵੇਗੀ।
ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠਾਂ ਜ਼ਿਲ੍ਹਾ ਪਠਾਨਕੋਟ ਵੱਲੋਂ ਕੀਤਾ ਗਿਆ ਹੈ। ਔਰ ਜਿਸ ਤਰ੍ਹਾਂ ਦੱਸਿਆ ਤੁਹਾਨੂੰ ਸਾਥੀਆਂ ਨੇ ਕਿ ਸਾਡੇ ਸੀਐਮ ਸਾਹਿਬ ਨੇ ਇੱਕੀ ਵਾਰ ਚੰਡੀਗੜ੍ਹ ਸਾਡੇ ਆਗੂਆਂ ਨੂੰ ਬੁਲਾ ਕੇ ਤੇ ਇਹ ਗੱਲ ਕਹਿ ਦਿੱਤੀ ਹੈ ਕਿ ਜ਼ਰੂਰੀ ਰੁਝੇਵਿਆਂ ਕਾਰਨ ਸੀਐਮ ਸਾਹਿਬ ਮੀਟਿੰਗ ਨਹੀਂ ਕਰ ਸਕਦੇ। ਉਸ ਦੇ ਸਿੱਟੇ ਵਜੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੇ ਫੈਸਲਾ ਕੀਤਾ ਕਿ ਅਸੀਂ ਹਰੇਕ ਜ਼ਿਲ੍ਹੇ ਵਿੱਚ ਬਾਈ ਤਰੀਕ ਨੂੰ ਇਹ ਜੋ ਅਰਥੀ ਫੂਕ ਮੁਜ਼ਾਹਰਾ ਆਪਾਂ ਕਰਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸੀਐਮ ਸਾਹਿਬ ਸਾਡੇ ਨਾਲ ਟੇਬਲ ਟਾਕਿੰਗ ਨਹੀਂ ਕਰਦੇ, ਗੱਲਬਾਤ ਨਹੀਂ ਕਰਦੇ, ਆਉਣ ਵਾਲਾ ਟਾਈਮ ਜਿਹੜਾ ਹੈ ਉਹ ਬਹੁਤ ਹੀ ਖਤਰਨਾਕ ਹੋਏਗਾ, ਕਿਉਂਕਿ ਅਸੀਂ ਪੂਰੇ ਪੰਜਾਬ ਦੇ ਵਿੱਚ, ਪੂਰੇ ਜ਼ਿਲ੍ਹਿਆਂ ਦੇ ਵਿੱਚ ਤਿੱਖਾ ਤੇ ਤੇਜ਼ ਸੰਘਰਸ਼ ਕਰਾਂਗੇ। ਫਿਰ ਸੀਐਮ ਸਾਹਿਬ ਨੇ ਇਹ ਵੀ ਵਾਅਦਾ ਕੀਤਾ ਸੀ ਮੀਟਿੰਗ ਦੇ ਵਿੱਚ ਕਿ ਸੀਐਮ ਸਾਹਿਬ ਕਹਿ ਰਿਹਾ, ਜੋ ਜ਼ਬਾਨ ਮੈਂ ਕਰ ਰਿਹਾ ਕਿ ਤੁਹਾਨੂੰ ਅਸੀਂ ਵੀਹ ਤਰੀਕ ਦੀ ਮੀਟਿੰਗ 'ਚ ਆਪਾਂ ਬੈਠਾਂਗੇ, ਲੇਕਿਨ ਫਿਰ ਵੀ ਆਪਣੀ ਜ਼ਬਾਨ ਤੋਂ ਮੁੱਕਰ ਗਏ ਨੇ। ਇਸ ਵਾਸਤੇ ਅੱਜ ਪਠਾਨਕੋਟ ਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦਾ ਜੋ ਪ੍ਰੋਗਰਾਮ ਹੋਇਆ, ਅੱਗੇ ਤੋਂ ਜਦੋਂ ਵੀ ਸਾਨੂੰ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਕਾਲ ਆਏਗੀ, ਅਸੀਂ ਇਸ ਤੋਂ ਵੀ ਤੇਜ਼ ਅਤੇ ਤਿੱਖਾ ਸੰਘਰਸ਼ ਕਰਾਂਗੇ। ਧਮਕੀ ਭਰੇ ਮੈਸੇਜ ਆ ਰਹੇ ਨੇ ਜਾਂ ਸਾਨੂੰ ਸੁ- ਗੱਲ ਇਹ ਸੁਣਨ ਨੂੰ ਮਿਲ ਰਹੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਤੇ ਪਰਚੇ ਹੋ ਜਾਣਗੇ, ਇਹ ਤਾਂ ਹੋਏਗਾ। ਜੇਕਰ ਸਾਡਾ ਵਿਭਾਗ, ਸਾਡਾ ਪ੍ਰਸ਼ਾਸਨ ਸਾਡੇ ਤੇ ਕੋਈ ਇਦਾਂ ਦੀ ਕੋਈ ਮੂਵਮੈਂਟ ਕਰਦਾ ਹੈ ਜਾਂ ਕੋਈ ਪਰਚੇ ਕਰਦਾ ਹੈ, ਤੇ ਫਿਰ ਇਹ ਜਿਹੜਾ ਮੰਗ ਹੈ ਇਹ ਪੂਰੇ ਪੰਜਾਬ ਲੈਵਲ ਤੇ ਜਾਏਗੀ। ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਲਾਤਾ ਹੈ, ਜੇ ਕੱਲ੍ਹ ਨੂੰ ਸਾਡੇ ਵਰਕਰ ਨੂੰ ਕੋਈ ਗੱਲਬਾਤ ਹੋ ਗਈ ਤੇ ਇਹ ਵਿਭਾਗ ਹੀ ਜ਼ਿੰਮੇਵਾਰ ਹੋਵੇਗਾ। ਜੋ ਸਾਡੇ ਸੂਬਾ ਕਮੇਟੀ ਦਾ ਫੈਸਲਾ ਹੈ, ਇਸ ਸਕਾਡਾ ਸਿਸਟਮ ਦਾ ਵਿਰੋਧ ਕਰਨਾ ਹੈ ਤੇ ਆਪਾਂ ਡਟ ਕੇ ਕਰਨਾ ਹੈ।